ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ, ਕੰਬਲੀ ਵਾਲੇ ਮਹਾਂਪੁਰਸ਼, ਭੂਰੀ ਵਾਲੇ, ਚੁਬਾਰੇ ਵਾਲੇ ਮਹਾਂਪੁਰਸ਼, ਜਿੱਥੇ ਕਿ ਅੱਜ ਮਿਤੀ 15 ਦਸੰਬਰ 2025 ਪੋਹ ਮਹੀਨੇ ਦੀ ਸੰਗਰਾਂਦ ਮਨਾਈ ਜਾ ਰਹੀ ਹੈ। ਮਹਾਂਪੁਰਸ਼ਾਂ ਦੇ ਸਥਾਨ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜੋ ਪਾਠ ਦੇ ਜਾਪ ਕੀਤੇ ਜਾ ਰਹੇ ਹਨ ਮਹਾਂਪੁਰਸ਼ਾਂ ਦੇ ਸਥਾਨ ਤੇ। ਆਪ ਜੀ ਦਰਸ਼ਨ ਕਰੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਪਿੰਡ ਜੰਡੋਲੀ।
ਆਲ ਜੰਜਾਲ ਕਾ ਤੇਰੇ ਤੇ ਨਾਮ ਨਾਮ ਸੁਰ ਸਦਾ ਕਹਤੇ। ਕਰ ਪ੍ਰਸਾਦ ਲਿਆ ਪ੍ਰਭ ਧਾਰੀ, ਨਾਨਕ ਹੀ ਖੇਮ ਹਮਾਰੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਸੁਖਮਨੀ ਸਹਿਜ ਗੋਬਿੰਦ ਗੁਰੂ ਨਾਮ, ਜਿਸ ਮਨ ਵਸੈ ਸੋ ਹੋਤ ਨਿਧਾਨ। ਸਰਬ ਇੱਛਾ ਜਾਗੀ ਬੋਲਨ ਸੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਸਭ ਤੇ ਊਚ ਪਾਏ ਅਸਥਾਨ, ਗੁਰ ਨ ਹੋਵੇ ਅਵਰ ਜਨ। ਹਰ ਧਨ ਖਾਨ ਲੈ ਜਨ ਸੋਏ, ਨਾਨਕ ਜਿਸੈ ਪ੍ਰਾਪਤ ਹੋਏ। ਖੇਮ ਸਾਤਾ ਰਿਤ ਨਵ ਨਿਧਾ, ਬੁੱਧ ਗਿਆਨ ਸਰਬ ਨਹਿ ਸਿਧਾ। ਵਿਦਿਆ ਤਪ ਜੋਗ ਪ੍ਰਭ ਧਿਆਨ, ਵਿਦਿਆ ਤਪ ਜੋਗ ਪ੍ਰਭ ਧਿਆਨ। ਗਿਆਨ ਸ੍ਰੇਸ਼ਟ ਊਤਮ ਵਿਸਨਾਨ। ਚਾਰ ਪਦਾਰਥ ਏ ਫਲ ਤਿਸ ਜਨ ਕੈ ਮੁਖ ਬਨੇ, ਗੁਰੂ ਨਾਨਕ ਨਾਮ ਬਚਨ ਬਨ ਸੁਨੇ। ਇਹੋ ਨਿਦਾਨ ਕਤੇ ਮਨ ਕੋਇ, ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਰ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸਾਸਤਰ ਵੇਦ ਵਖਾਣੀ। ਸਗਲ ਬਰਤਾਂਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸਤ ਕਿਰਪਾ ਤੇ ਜਮ ਤੇ ਛੂਟੈ। ਜਾ ਕੇ ਮਸਤਕ ਕਰਮ ਪ੍ਰਭ ਪਾਈ, ਸਾਧ ਸਰਣ ਨਾਨਕ ਤੇ ਆਈ। ਜਿਸ ਮਨ ਬਸੈ ਸੁਖ ਲਾਏ ਪ੍ਰੀਤ, ਤਿਸ ਜਨ ਆਵੇ ਹਰਿ ਪ੍ਰਭ ਚੀਤ। ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਰਲਭ ਦੇਹ ਤਤ ਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਭਾਏ ਸਮਾਲੀ। ਦੂਖ ਰੋਗ ਬਿਨਸੇ ਭੈ ਪਰਮ, ਸਾਧ ਨਾਮ ਨਿਰਮਲ ਤਾ ਕੈ ਕਰਮ।
ਸਭ ਤੇ
ਊਚ ਤਾ ਕੀ ਸੋਭਾ ਬਾਣੀ, ਨਾਨਕ ਗੁਣ ਨਾਮ ਸੁਖ ਮਣੀ। ਦੂਖ ਰੋਗ ਬਿਨਸੇ ਭੈ ਪਰਮ, ਸਾਧ ਨਾਮ ਨਿਰਮਲ ਤਾ ਕੈ ਕਰਮ। ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਗੁਣ ਨਾਮ ਸੁਖ ਮਣੀ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ ਕੰਬਲੀ ਵਾਲੇ ਮਹਾਂਪੁਰਸ਼ ਪਿੰਡ ਜੰਡੋਲੀ ਵਾਲੇ, ਜਿੱਥੇ ਕਿ ਪੋਹ ਮਹੀਨੇ ਦੀ ਸੰਗਰਾਂਦ ਮਨਾਈ ਜਾ ਰਹੀ ਹੈ। ਉਸ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਗੁਰੂ ਕੇ ਲੰਗਰ ਹੈ, ਉਹ ਅਤੁੱਟ ਤਿਆਰ ਹੋ ਰਹੇ ਹਨ। ਦਾਲ ਤਿਆਰ ਹੋ ਰਹੀ ਹੈ, ਕੜਾਹ ਪ੍ਰਸ਼ਾਦ ਤਿਆਰ ਹੋ ਰਿਹਾ ਹੈ ਤੇ ਨਾਲ ਹੀ ਦੂਸਰੇ ਪਾਸੇ ਪਕੌੜਿਆਂ ਦਾ ਲੰਗਰ ਜੋ ਹੈ ਉਹ ਤਿਆਰ ਹੋ ਰਿਹਾ, ਜੋ ਕਿ ਅੱਜ ਸੰਗਤਾਂ ਨੂੰ ਛਕਾਇਆ ਜਾਵੇਗਾ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬਣੀ ਵਾਲੇ ਪਿੰਡ ਜੰਡੋਲੀ ਵਾਲੇ। ਤੇ ਨਾਲ ਹੀ ਇੱਧਰ ਪ੍ਰਸ਼ਾਦਿਆਂ ਦਾ ਲੰਗਰ ਤਿਆਰ ਹੋ ਰਿਹਾ ਹੈ, ਜੋ ਕਿ ਸੰਗਤਾਂ ਨੂੰ ਛਕਾਏ ਜਾਣਗੇ ਪ੍ਰਸ਼ਾਦੇ ਅੱਜ ਜੀ। ਅੱਜ ਮਿਤੀ 15 ਦਸੰਬਰ 2025, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਸੰਗਤਾਂ ਦੇ ਛਕਣ ਛਕਾਉਣ ਵਾਸਤੇ ਗੁਰੂ ਕੇ ਲੰਗਰ ਤਿਆਰ ਹੋ ਰਹੇ ਹਨ।
ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬਲੀ ਵਾਲੇ ਮਹਾਂਪੁਰਸ਼, ਪਿੰਡ ਜੰਡੋਲੀ, ਜੋ ਚੱਬੇਵਾਲ ਮਾਹਿਲਪੁਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ ਜੀ। ਇਸ ਜਗ੍ਹਾ ਅੱਜ ਲੰਗਰ ਤਿਆਰ ਹੋ ਰਿਹਾ ਹੈ ਪੋਹ ਮਹੀਨੇ ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੇ ਛਕਣ ਛਕਾਉਣ ਵਾਸਤੇ ਚਾਹ ਪਕੌੜਿਆਂ ਦਾ ਅਤੇ ਗੁਰੂ ਕਾ ਲੰਗਰ ਜੋ ਤਿਆਰ ਹੋ ਰਿਹਾ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਮਿਤੀ 15 ਦਸੰਬਰ 2025, ਪੋਹ ਮਹੀਨੇ ਸੰਗਰਾਂਦ ਨੂੰ ਮੁੱਖ ਰੱਖਦੇ ਹੋਏ। ਚਾਹ ਪਕੌੜਿਆਂ ਦਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਹੈ। ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ। ਪੋਹ ਮਹੀਨੇ ਦੀ ਸੰਗਰਾਂਦ 15 ਦਸੰਬਰ 2025, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਚਾਹ ਪਕੌੜਿਆਂ ਦਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਸੰਗਤਾਂ ਨੂੰ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਪਿੰਡ ਜੰਡੋਲੀ, ਮਿਤੀ 15 ਦਸੰਬਰ 2025। ਚਾਹ ਪਕੌੜਿਆਂ ਦਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਸੰਗਤਾਂ ਨੂੰ। ਆਪ ਜੀ ਦਰਸ਼ਨ ਕਰ ਰਹੇ ਹੋ ਵੀਡੀਓ ਵਿੱਚ।
ਦਰਗਹਿ ਸੱਚ ਕਰੇ, ਸਰਬ ਸੁਖਾ ਨਿਧ ਕੈ ਹਰ, ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ। ਨਾਨਕ ਮੰਗ ਦਰਸ ਦਾਨ, ਕਿਰਪਾ ਕਰਹੁ ਹਰੇ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਰਾਮ ਕਲੀ।
ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ
ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੀ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸੁਣਤੀ ਪੁਨੀਤ ਕਹਤੇ ਪਵਿੱਤ,
ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂਰੇ।
ਜਨਮ ਜਨਮ ਕੇ ਦੂਖ ਨਿਵਾਰੇ, ਸੋ ਕਾ ਮਨ ਸਾਧਾਰੇ, ਸੋ ਕਾ ਮਨ ਸਾਧਾਰੇ। ਦਰਸ਼ਨ ਭੇਟਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੇ, ਹਰਿ ਕਾ ਨਾਮ ਵਿਚਾਰੇ। ਦਰਸ਼ਨ ਭੇਟਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੇ, ਹਰਿ ਕਾ ਨਾਮ ਵਿਚਾਰੇ। ਮੇਰਾ ਵੈਦ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ। ਨਾਮ ਔਖਦ ਮੁਖ ਦੇਵੈ, ਕਾਟ ਜਮ ਕੀ ਫੰਦਾ, ਕਾਟ ਕੀ ਬੰਦਾ, ਮੇਰਾ ਵੈਦ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ।
ਮਿਤੀ 15 ਦਸੰਬਰ 2025, ਪੋਹ ਮਹੀਨੇ ਦੀ ਸੰਗਰਾਂਦ, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬਲੀ ਵਾਲੇ ਮਹਾਂਪੁਰਸ਼, ਜਿੱਥੇ ਕਿ ਪੋਹ ਮਹੀਨੇ ਦੀ ਸੰਗਰਾਂਦ ਮਨਾਈ ਜਾ ਰਹੀ ਹੈ।
ਰਾਖੇ ਕਰ ਆਪਣੇ ਸਦਾ ਸਦਾ
ਪਿੰਡ ਜੰਡੋਲੀ, ਜੋ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਹੈ, ਪੋਹ ਮਹੀਨੇ ਸੰਗਰਾਂਦ ਮਨਾਈ ਜਾ ਰਹੀ ਹੈ।
ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ,
ਮਿਤੀ 15 ਦਸੰਬਰ 2025, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਕਿੰਗ ਵਾਲੇ ਕੰਬਲੀ ਵਾਲੇ ਮਹਾਂਪੁਰਸ਼।
ਸਦਾ ਸਦਾ ਰੰਗ ਮਾਣ, ਆ ਸਦਾ ਸਦਾ ਰੰਗ ਮਾਣ। ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਸਾਚਾ ਸਾਹਿਬ ਸਤ ਮਿਹਰਬਾਨ, ਜੀਉ ਪਾਏ ਪਿੰਡ ਜਿਨ ਸਾਜਿਆ, ਦੇਤਾ ਪੈਨਣ ਖਾਣ। ਜੀਉ ਪਾਏ ਪਿੰਡ ਜਿਨ ਸਾਜਿਆ, ਦੇਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਤਿਗੁਰ ਬਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਤਿਗੁਰ ਬਾਣ, ਨਾਨਕ ਸਤਿਗੁਰ ਬਾਣ, ਆ ਨਾਨਕ ਸਤਿਗੁਰ ਬਾਣ। ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਸਾਚਾ ਸਾਹਿਬ ਸਤ ਮਿਹਰਬਾਨ, ਸਾਚਾ ਸਾਹਿਬ ਸਤ ਮਿਹਰਬਾਨ।
ਬੰਦ ਪਾਇਆ।
ਸੱਜਣੋ, ਇਸ ਵਕਤ ਆਪ ਜੀ ਕੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਪਾਤਸ਼ਾਹ, ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰ ਨਦਰ ਕਰੇ ਸੱਚੇ ਪਾਤਸ਼ਾਹ ਜੀ। ਦੇ ਮਹਾਂਪੁਰਸ਼ਾ ਸੱਚੇ ਪਾਤਸ਼ਾਹ ਜੀ, ਉਤਮ ਮਤ ਪਰਮ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਸੇਵਕ ਕੋ ਸੇਵਾ ਬਲਿਆਈ, ਹੁਕਮ ਬੂਝ ਪਰਮ ਪਦ ਪਾਈ ਸੱਚੇ ਪਾਤਸ਼ਾਹ ਜੀ। ਬਾਬਾ ਬਖਸ਼ਾਰ ਆਪ ਜੀ ਦੇ ਦਰਗਾਹ ਦੇ ਸੇਵਕ ਬੀਬੀ ਜਸਪ੍ਰੀਤ ਕੌਰ, ਵਾਈਫ ਆਫ ਸੁਖਵਿੰਦਰ ਸਿੰਘ, ਕੈਨੇਡਾ ਨਿਵਾਸੀ ਵੱਲੋਂ ਸੱਚੇ ਪਾਤਸ਼ਾਹ ਜੀ ਅੱਜ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਔਖ ਤੁਖਾਰ ਨਾ ਵਿਆਪਈ, ਕਸ਼ਟ ਮਿਲਿਆ ਹਰ ਨਾਉ, ਮਨ ਬਿੰਦਿਆ ਚਰਨ ਨਾਲ ਬਿਨ ਦਰਦ ਦਰਸ਼ਨ ਲਗੜਾ ਸਾਹੁ। ਦੇ ਮਹਾਂਵਾਕ ਸੱਚੇ ਪਾਤਸ਼ਾਹ ਜੀ, ਜੋ ਅੱਜ ਸੰਗਰਾਂਦ ਦਾ ਦਿਹਾੜਾ ਹੈ, ਅੱਜ ਤੋਂ ਮਹਾਰਾਜ ਪੋਹ ਦੇ ਮਹੀਨੇ ਦਾ ਆਗਾਜ਼ ਹੋਇਆ ਹੈ। ਸੱਚੇ ਪਾਤਸ਼ਾਹ ਜੀ, ਪਰਿਵਾਰ ਵੱਲੋਂ ਮਹਾਰਾਜ ਸਭ ਦੇ ਭਲੇ ਵਾਸਤੇ, ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਮਹਾਰਾਜ ਬੀਬੀ ਜਸਪ੍ਰੀਤ ਕੌਰ ਵਾਈਫ ਆਫ ਸੁਖਵਿੰਦਰ ਸਿੰਘ ਵੱਲੋਂ ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕਮਲੀ ਵਾਲੇ, ਭੂਰੀ ਵਾਲੇ ਮਹਾਂਪੁਰਸ਼ਾਂ ਦੇ ਸਥਾਨ ਤੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ, ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਹਨ। ਮਹਾਰਾਜ ਆਪ ਜੀ ਕਾ ਕੋਟਾਨ ਕੋਟ ਸ਼ੁਕਰ ਹੈ, ਧੰਨਵਾਦ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ। 12 ਮਾਹ ਦੇ ਜਾਪ ਹੋਏ, ਉਸ ਤੋਂ ਉਪਰੰਤ ਕੀਰਤਨ ਦਾ ਮਹਾਰਾਜ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਮਹਾਰਾਜ ਗੁਰਬਾਣੀ ਦਾ ਕੀਰਤਨ ਹੋਇਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਬਾਣੀ ਪੜ੍ਹਦਿਆਂ, ਸੁਣਦਿਆਂ, ਸਤਿਕਾਰ ਕਰਦਿਆਂ, ਕੀਰਤਨ ਕਰਦਿਆਂ, ਉੱਠਦਿਆਂ ਬਹਿੰਦਿਆਂ ਆਪ ਜੀ ਕੇ ਬੱਚੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ। ਆਪ ਜੀ ਨੇ ਕਿਰਪਾ ਕਰਕੇ ਬਖਸ਼ ਲੈਣਾ, ਬਖਸ਼ ਲੈਣਾ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ। ਸਮੂਹ ਪੁਰਸ਼ਾਂ ਦੇ ਸਥਾਨ ਤੇ ਸੰਗਤਾਂ ਨੇ ਦੂਰੋਂ ਨੇੜੋਂ ਚੱਲ ਕਰਕੇ, ਤਨ ਕਰਕੇ, ਮਨ ਕਰਕੇ, ਧਨ ਕਰਕੇ ਹਾਜ਼ਰੀਆਂ ਭਰੀਆਂ ਹਨ। ਸਭਨਾਂ ਦੀਆਂ ਹਾਜ਼ਰੀਆਂ, ਭੇਟਾਵਾਂ, ਸੇਵਾਵਾਂ, ਥਾਏ ਪੌੜੀਆਂ, ਕਿਰਤ ਕਮਾਈ ਤੇ ਵਾਧੇ ਕਰਨੇ, ਨਾਮ ਸਿਮਰਨ ਬਾਣੀ ਬਾਣੇ ਨਾਲ ਜੋੜ ਕੇ ਰੱਖਣਾ ਸੱਚੇ ਪਾਤਸ਼ਾਹ। ਅੱਜ ਪੋਹ ਦਾ ਮਹੀਨਾ ਆਰੰਭ ਹੋਇਆ, ਸਫਰੇ ਸੁਹਾਗ ਤੇ ਦਸਵੇਂ ਪਾਤਸ਼ਾਹ ਮਹਾਰਾਜ ਧੰਨ ਧੰਨ ਮਾਂ ਗੁਜਰ ਕੌਰ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਸੱਚੇ ਪਾਤਸ਼ਾਹ ਜੀ, ਆਪ ਜੀ ਨੂੰ ਜਾਣ ਤੋਂ ਪਿਆਰੇ।
ਆਪ ਮੁਕਤ ਮੋਹਿ ਤਾਰੇ ਸੱਚੇ ਪਾਤਸ਼ਾਹ ਜੀ। ਬਾਣੀ ਦਾ ਸਤਿਕਾਰ ਕਰਦੇ ਹੋਏ ਸੰਗਤਾਂ ਵੱਲੋਂ ਆਪ ਜੀ ਦੇ ਪਰਿਵਾਰ ਵੱਲੋਂ ਮਹਾਰਾਜ ਦਮਾਲੇ ਭੇਟ ਕੀਤੇ ਨਾ ਆਪ ਜੀ ਨੇ ਅੰਗੀਕਾਰ ਕੀਤੇ। ਪਰਿਵਾਰ ਦੇ ਲੋਕ ਪਰਲੋਕ ਦੇ ਪਰਦੇ ਕੱਜਣੇ ਸੱਚੇ ਪਾਤਸ਼ਾਹ ਜੀ। ਬੀਬੀ ਜਸਪ੍ਰੀਤ ਕੌਰ ਵਾਈਫ ਸੁਖਵਿੰਦਰ ਸਿੰਘ ਮਹਾਰਾਜ, ਜੋ ਕਿ ਅਲਮਾਰੀ ਦੀ ਸੇਵਾ ਕੀਤੀ ਹੈ, ਸੇਵਾਦਾਰ ਪ੍ਰਵਾਨ ਹੋਵੇ, ਕਿਰਤ ਕਮਾਈ 'ਚ ਵਾਧਾ ਕਰੇ, ਉਹਨਾਂ ਦੀ ਝੋਲੀਆਂ ਖੁਸ਼ੀਆਂ ਨਾਲ ਭਰੋ, ਪੁੱਤਰ ਦੀ ਦਾਤ ਬਖਸ਼ੋ ਮਹਾਰਾਜ, ਪੁੱਤੀ ਗੰਢ ਪਵੇ ਸੰਸਾਰ, ਸਭ ਦਾ ਭਲਾ ਕਰਨਾ, ਸੇਵਾਵਾਂ ਥਾਏ ਪਾਉਣੀਆਂ। ਅਤੀ ਕੜਾਹ ਪ੍ਰਸਾਦ ਦੀ ਸੇਵਾ ਕਰ ਰਹੇ ਹਨ। ਸ਼ੁਭ ਮਨੋ ਭਾਵਨਾ ਪੂਰੀਆਂ ਕਰਨੀਆਂ, ਤਰੱਕੀਆਂ ਬਖਸ਼ਣੀਆਂ ਮਹਾਰਾਜ। ਆਪ ਜੀ ਦੇ ਦਰ ਕਰਦੇ ਸੇਵਕ ਰਜਿੰਦਰ ਕੁਮਾਰ ਸਨਾ ਸਵਰਗਵਾਸੀ ਜੋਗਰਾਜ ਗੁਪਤ ਰੂਪ ਮਨੋਕਾਮਨਾਵਾਂ ਪੂਰੀ ਕਰਨੀ ਮਹਾਰਾਜ, ਖੁਸ਼ੀਆਂ ਬਖਸ਼ਿਸ਼ ਕਰਨੀਆਂ ਅਰਦਾਸ ਕਰਵਾ ਰਹੇ ਹਨ। ਰਜਿੰਦਰ ਕੁਮਾਰ ਦੀਆਂ ਸ਼ੁਭ ਮਨੋ ਭਾਵਨਾ ਪੂਰੀਆਂ ਕਰਨੀਆਂ ਦਾਤਾ, ਸੰਗਤ ਨੂੰ ਨਿਹਾਲ ਕਰੋ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਦੋਹਰਾ ਆਗਿਆ।
ਵਾਹਿਗੁਰੂ ਜੀ ਕੀ ਫਤਿਹ।
ਕੰਠ ਮਿਲਿਆ ਹਰਿ ਨਾਉ, ਮਨ ਬੇਦਿਆ ਚਰਨਾਰ ਬਿੰਦਾ, ਦਰਸ਼ਨ ਲਗੜਾ ਸਾਹੋ। ਭੋਗ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰਿ ਨਾਉ। ਮਨ ਬੇਦਿਆ ਚਰਨਾਰ ਬਿੰਦਾ, ਦਰਸ਼ਨ ਲਗੜਾ ਸਾਹੋ। ਕੋਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਏ ਨ ਸਕਈ, ਮਿਲ ਸਾਧੂ ਗੁਣ ਗਾਓ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਉ। ਕਰ ਗਏ ਲੀਨੀ ਪਾਰ ਬ੍ਰਹਮ, ਮੋਹ ਨਾ ਵਿਛੜਿਆ। ਵਾਰ ਜਾਓ ਮੇਰੀਆ, ਹਰ ਸੱਜਣ ਅਗੰਮ ਅਗਾਹੋ। ਸ਼ਰਨ ਪਈ ਨਾਰਾਇਣ, ਨਾਨਕ ਦਰ ਪਈ ਆਉ। ਪੋਖ ਸਹੁੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੋ।
ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਮਿਤੀ 15 ਦਸੰਬਰ 2025, ਪੋਹ ਮਹੀਨੇ ਦੀ ਸੰਗਰਾਂਦ, ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾ ਰਿਹਾ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ ਮਹਾਰਾਜ, ਮਹਾਂਪੁਰਸ਼ਾਂ ਦੇ ਸਥਾਨਾਂ ਤੇ। ਪੋਹ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਮਹਾਂਪੁਰਸ਼ ਦੇ ਸਥਾਨਾਂ ਤੇ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਮਿਤੀ 15 ਦਸੰਬਰ 2025, ਮਿਤੀ 15 ਦਸੰਬਰ 2025, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ ਮਹਾਂਪੁਰਸ਼, ਪਿੰਡ ਜੰਡੋਲੀ, ਜਿੱਥੇ ਕਿ ਮਹਾਂਪੁਰਸ਼ਾਂ ਦੇ ਸਥਾਨ ਤੇ ਪੋਹ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਗੁਰੂ ਕੇ ਅਤੁੱਟ ਲੰਗਰ ਵਰਤਾਏ ਜਾ ਰਹੇ ਹਨ ਜੀ। ਆਪ ਜੀ ਦਰਸ਼ਨ ਕਰੋ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਮਿਤੀ 15 ਦਸੰਬਰ 2025, ਪੋਹ ਮਹੀਨੇ ਦੀ ਸੰਗਰਾਂਦ ਮਨਾਈ ਜਾ ਰਹੀ ਹੈ ਜੀ। ਗੁਰੂ ਕੇ ਅਤੁੱਟ ਲੰਗਰ ਵਰਤਾਏ ਜਾ ਰਹੇ ਹਨ ਮਹਾਂਪੁਰਸ਼ਾਂ ਦੇ ਸਥਾਨਾਂ ਤੇ। ਪਿੰਡ ਜੰਡੋਲੀ, ਜੋ ਚੱਬੇਵਾਲ ਮਾਹਿਲਪੁਰ ਦੇ ਬਿਲਕੁਲ ਨਜ਼ਦੀਕ ਹੈ ਜੀ। ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਚੱਲ ਰਹੀ ਹੈ ਲੰਗਰ ਹਾਲ 'ਚ। ਬਰਤਨਾਂ ਦੀ ਸਾਫ਼ ਸਫਾਈ ਦੀ ਸੇਵਾ ਚੱਲ ਰਹੀ ਹੈ। ਲੰਗਰ ਤੋਂ ਉਪਰੰਤ ਜੋ ਸੰਗਤਾਂ ਲੰਗਰ ਛਕ ਕੇ ਬਾਹਰ ਆ ਰਹੀਆਂ ਹਨ ਗੁਰਦੁਆਰਾ ਸਾਹਿਬ ਤੋਂ, ਜੂਠੇ ਬਰਤਨਾਂ ਦੀ ਸਾਫ਼ ਸਫਾਈ ਦੀ ਸੇਵਾ ਚੱਲ ਰਹੀ ਹੈ ਜੀ। ਮਿਤੀ 15 ਦਸੰਬਰ 2025, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ।